ਹੋ ਬੱਲੇ ਬੱਲੇ ਜੋਗੀਆ ਤੇਰੇ ਵੇ ਤੇਰੀ ਪੌਣ ਮਾਰਦੀ ਗੇੜੇ, ਪੌਣ ਮਾਰਦੀ ਗੇੜੇ। ਮੈਨੂੰ ਲਾਂਜਰਨਾ ਦੇ ਨੇੜੇ ਲਹਿਰ ਬਣਾਉਂਦਾ ਬਈ, ਤੁਰਿਆ ਆਉਂਦਾ ਬਈ, ਸਿਰ ਤੇ ਟੋਪੀ ਹੱਥ ਵਿੱਚ ਸੋਟੀ ਤੁਰਿਆ ਆਉਂਦਾ ਬਈ, ਲਹਿਰ ਬਣਾਉਂਦਾ ਬਈ, ਮੇਰਾ ਪੀਰ ਕੋਟਲੇ ਵਾਲਾ ਤੁਰਿਆ ਆਉਂਦਾ ਬਈ।
ਹਲੇ ਬੁਲਾਈ। ਇੱਕ ਤਾਂ ਸੇਠ ਭਾਵੇਂ ਤੁਸੀਂ ਕਹਿ ਦੋ, ਭਾਵੇਂ ਭੈਣੇ ਤੁਸੀਂ ਕਹਿ ਦੋ, ਕਿਸੇ ਨੂੰ ਭੁੱਖ ਬੜੀ ਲੱਗੀ ਹੈ, ਰੋਟੀ ਖਾਣੀ, ਜੋ ਮਰਜ਼ੀ ਖਵਾ ਦਿਓ। ਜੇ ਰੋਟੀ ਨਹੀਂ ਖਵਾਉਣੀ ਬਾਈ ਯਾਰ ਕੋਈ ਭੁਜੀਆ ਲੈ ਕੇ ਖਵਾ ਦੇ, ਭੁੱਖ ਬੜੀ ਲੱਗੀ ਹੈ। ਭਾਵੇਂ ਰੋਟੀ ਨੂੰ ਫਿਰ ਟਾਈਮ ਲੱਗੂਗਾ, ਭਾਵੇਂ ਬੇਈਆਂ ਖਵਾ ਦੇ, ਰੋਟੀ ਜ਼ਰੂਰ ਖਵਾ ਕੇ ਜਾਣੀ ਮੈਂ। ਹਾਂ, ਮੇਰੇ ਨਾਲ ਬਾਹਲਾ ਧੱਕਾ ਨਾ ਕਰੋ, ਦੇਸੀ ਘਿਓ ਦਾ ਕੜਾਹ ਨਾ ਬਣਾਇਓ ਬਈ ਯਾਰ, ਬਾਹਲਾ ਬਾਹਲਾ ਧੱਕਾ ਨਾ ਕਰਿਓ। ਹੈਂ, ਨਹੀਂ ਨਹੀਂ ਕਹਿੰਦੇ ਚੱਲ ਬਾਹਲਾ ਧੱਕਾ ਨਾ, ਚੱਲ ਬਣਾ ਲਿਓ ਚੱਲ। ਹੈਂ, ਗਗਨ ਨੇ ਖਾਣੀ ਹੈ, ਚੱਲ ਰਾਇਤਾ ਚੱਲ ਬਣਾ ਲਿਓ ਰਾਇਤਾ ਵੀ। ਹਾਂ ਬਾਪੂ, ਕਿਹੜਾ ਪਿੰਡ ਦੱਸਿਆ ਸੀ ਮੇਰੇ ਬਾਪੂ ਨੇ? ਪੱਚੀ ਏ ਪੀ ਡੀ। ਬਾਪੂ ਯਾਰ ਮੈਂ ਤੁਹਾਡੇ ਚਰਨਾਂ ਦੀ ਧੂੜ ਹੈ ਮੇਰੇ ਗੁਰੂਆ। ਨਹੀਂ ਨਾ, ਨਹੀਂ ਗੁਰੂ, ਇਹ ਕੰਮ ਨਹੀਂ ਕਰਨਾ ਮੈਂ। ਤੂੰ ਮੇਰੇ ਸਿਰ ਦਾ ਤਾਜ ਹੈ, ਤੂੰ ਮੇਰਾ ਪਿਓ ਹੈ, ਮੈਂ ਤੁਹਾਡੇ ਆਸ਼ੀਰਵਾਦ ਨਾਲ ਤੁਰਿਆ ਫਿਰਦਾ। ਹੁਣ ਤੇਰੇ ਘਰ ਦੇ ਵਿੱਚੋਂ ਬਾਪੂ ਜੰਜਾਲ ਕੱਢਣਾ ਹੈ, ਸੱਚ ਦਾ ਹੋਕਾ ਦੇਣਾ ਹੈ, ਠੀਕ ਹੈ? ਕਿਸੇ ਨੂੰ ਨਾਲ ਬੁਲਾ ਕੇ ਖੜਾ ਕਰਨਾ ਬੁਲਾ ਸਕਦਾ। ਕੌਣ ਹੈ ਆ ਜੋ ਬਾਪੂ ਦੇ ਨਾਲ ਬਈ ਆ ਸਕਦਾ ਕੋਈ। ਪੱਚੀ ਏ ਪੀ ਡੀ ਪਿੰਡ ਹੈ, ਘਰ ਦੇ ਵਾਸਤੇ ਪੁੱਛ ਦੱਸ ਕਰਨੀ ਹੈ, ਪੁੱਛਣਾ ਬਾਬਾ ਕੀ ਰਾਮ ਰੌਲਾ ਹੈ।
ਲੇਖ ਹੀ ਰੱਬ ਨੇ ਐਸੇ ਲਿਖੇ ਹੈ, ਜਾਂ ਕੋਈ ਕਰਮਾਂ ਦਾ ਰੌਲਾ ਹੈ, ਜਾਂ ਕਰੇ ਕਰਾਏ ਦਾ, ਜਾਂ ਭੂਤ ਪ੍ਰੇਤ ਦਾ ਹੈ। ਇਹ ਗੱਲਾਂ ਦਾ ਪਤਾ ਕਰਨਾ। ਬਹੁਤੀਆਂ ਗੱਲਾਂ ਨਾ ਕਰਦੇ ਹੋਏ ਆਪਾਂ ਗੱਲਾਂ ਬਾਪੂ ਤੁਹਾਡੇ ਨਾਲ ਕਰਨੀਆਂ ਪੰਜ ਸਿਰੇ ਦੀਆਂ। ਪੰਜ ਹੀ ਤੇਰੇ ਘਰ 'ਚ ਦੁੱਖ ਹੈ ਤੇ ਪੰਜ ਹੀ ਆਪਾਂ ਗੱਲਾਂ ਕਰਨੀਆਂ। ਠੀਕ। ਬਿਨਾਂ ਕਹਿਣ ਤੋਂ ਪੈਰ ਭਰਾਵਾ ਦੇਖ ਕੇ ਸਭ ਕੁਝ ਕਰਕੇ ਉਹ ਨਿਰੰਕਾਰ ਦੇ ਅਕਾਲ ਪੁਰਖ ਦੇ ਚਰਨਾਂ ਦੇ ਵਿੱਚ ਲੱਗੇ ਹੋ। ਠੀਕ ਹੈ, ਉਹ ਅਕਾਲ ਪੁਰਖ ਨੂੰ ਮੰਨਦੇ ਹੋ, ਉਹਦੀਆਂ ਮੰਨਦੇ ਹੋ, ਦਿਨ ਰਾਤ ਰੱਬ ਰੱਬ ਕਰਦੇ ਹੋ, ਗੁਟਕਾ ਸਾਹਿਬ ਪੜ੍ਹਦੇ ਹੋ, ਮਾਲਾ ਜਪਦੇ ਹੋ। ਜੋ ਦਿਨ ਲੰਘਦੇ ਆ ਵੀ ਮਾਲਕਾ ਚੰਗੇ ਲੰਘਾ ਦੇ।
ਛੱਲੇ ਉੱਤੇ ਨਾਮ, ਛੱਲੇ ਉੱਤੇ ਨਾਮ ਲੱਖ ਦਾਤੇ ਦਾ ਲਿਖਾ ਲਿਆ। ਛੱਲਾ ਛੱਲਾ ਨੀ ਛੱਲਾ ਪੀਰਾਂ ਵਾਲਾ ਪਾ ਲਿਆ, ਛੱਲਾ ਛੱਲਾ ਨੀ ਛੱਲਾ ਪੀਰਾਂ ਵਾਲਾ ਪਾ ਲਿਆ।
ਬਾਪੂ ਘਰ ਦੇ ਵਿੱਚ ਕਲੇਸ਼ ਚੱਲਦਾ, ਲੜਾਈ ਚੱਲਦੇ ਨੂੰ ਪੰਦਰਾਂ ਸਾਲ ਹੋ ਗਏ। ਮੈਨੂੰ ਐਂ ਦੱਸੋ, ਇਹ ਘਰ ਛੱਡ ਕੇ ਕੌਣ ਚਲਾ ਗਿਆ? ਇੱਕ ਤੇਰਾ ਬਾਪੂ ਦਾ ਬੇਟਾ ਚਲਾ ਗਿਆ, ਦੂਜੇ ਹੀ ਨੂੰਹ ਚਲੀ ਗਈ। ਅੱਛਾ, ਲਾਣੇਦਾਰ ਨਹੀਂ। ਇੱਕ ਤੇਰਾ ਬੇਟਾ ਚਲਾ ਗਿਆ ਘਰ ਛੱਡ ਕੇ, ਦੂਜੀ ਲਾਣੇਦਾਰ ਨਹੀਂ ਚਲੀ ਗਈ। ਕਿੰਨਾ ਟਾਈਮ ਹੋ ਗਿਆ ਬਾਪੂ? ਥੋੜਾ ਜਲਦੀ ਬੋਲੀ ਜਾਓ। ਅੱਠ ਦਸ ਸਾਲ ਹੋ ਗਏ। ਕੋਈ ਪਤਾ ਹੈ? ਕੋਈ ਚੀਜ਼ ਕਿੱਥੇ ਹੈ? ਹੈ ਕਾਰਨ ਬਾਪੂ? ਮੈਂ ਉਹ ਆਪਾਂ ਗੱਲ ਕਰ ਲਈ ਬਾਪੂ। ਹਾਂ ਬਾਪੂ, ਮੈਂ ਉਹੀ ਪੁੱਛ ਰਿਹਾ ਵੀ ਪਤਾ ਕੀਤਾ ਕੋਈ?
ਪਤਾ ਨਹੀਂ ਪਿਆ। ਅੱਠ ਸਾਲ ਦੇ ਨੇੜੇ ਹੋ ਗਏ। ਬਾਪੂ ਐਸਾ ਘਰ ਦੇ ਵਿੱਚ ਜੰਜਾਲ ਪਿਆ, ਸਾਲੀ ਇੱਟ ਨਾਲ ਇੱਟ ਵੱਜ ਗਈ। ਉਹ ਅਕਾਲ ਪੁਰਖ ਦੇ ਚਰਨਾਂ 'ਚ ਇੱਕੋ ਹੀ ਅਰਦਾਸ ਕਰਦਾ ਹੈ, ਚੰਗਾ ਕੀਤਾ ਤਾਂ ਵੀ ਤੇਰਾ ਸ਼ੁਕਰ ਹੈ, ਮਾੜਾ ਕੀਤਾ ਤਾਂ ਵੀ ਤੇਰਾ ਸ਼ੁਕਰ ਹੈ। ਬਿਨਾਂ ਕੋਈ ਗੱਲ ਤੋਂ, ਬਿਨਾਂ ਕੋਈ ਵਜ੍ਹਾ ਤੋਂ ਭਾਈ ਚੜ੍ਹਦੀ ਜਵਾਨੀ ਦੇ ਵਿੱਚ ਚਲਾ ਗਿਆ। ਜਦੋਂ ਜਵਾਨੀ ਦੇ ਵਿੱਚ ਪੈਰ ਪਿਆ ਨਾ, ਚੜ੍ਹਦੀ ਜਵਾਨੀ ਦੇ ਵਿੱਚ ਉਹਦਾ ਪਤਾ ਹੀ ਨਹੀਂ ਲੱਗਿਆ ਕਦੋਂ ਉਹ ਫੌਤ ਹੋ ਗਈ, ਕੋਈ ਪਤਾ ਨਹੀਂ ਲੱਗਿਆ। ਬਾਪੂ ਇਹ ਝੋਰਾ ਹੱਡਾਂ ਦੇ ਵਿੱਚ ਬਹਿ ਗਿਆ। ਜਦੋਂ ਜਵਾਨ ਪੁੱਤ ਦੀ ਦੇਹੀ ਬਾਪੂ ਚੱਕਦਾ, ਆਪਦੇ ਪੁੱਤ ਦੀ ਮੌਤ ਕੰਧਾ ਦੇ ਕੇ ਜਦੋਂ ਤੋਰਦਾ ਨਾ ਪਿਓ, ਉਹ ਪਿਓ ਦਾ ਹੌਂਕਾ ਬੜਾ ਗੰਦਾ ਹੁੰਦਾ। ਬਾਪੂ ਇੱਕ ਇਹ ਤੇਰੇ ਬੇਟੇ ਦਾ ਬਾਪ ਬਾਪ ਬਾਪੂ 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 ਕਰਦਾ ਫਿਰਦਾ, ਤੇਰੇ ਘਰ ਦੇ ਵਿੱਚ ਤੁਰਿਆ ਫਿਰਦਾ। ਬੋਲੋ, ਚੁੱਪ ਰਹੋ ਭਾਈ ਓਏ। ਹੈਂ, ਇਹ ਤਾਂ ਬਾਪੂ ਤੇਰੇ ਘਰ ਦੇ ਵਿੱਚ ਤੇਰੇ ਪੁੱਤ ਦਾ ਫਿਰਕਾ ਹੈ, ਤੇਰੇ ਪੁੱਤ ਦਾ, ਠੀਕ, ਜਿਹਦੇ ਕਾਰਨ ਤੇਰੇ ਘਰ ਦੇ ਵਿੱਚ ਜੰਜਾਲ ਪੈ ਰਿਹਾ, ਕਲੇਸ਼ ਪੈ ਰਿਹਾ, ਵਾਧਾ ਵੀ ਨਹੀਂ ਹੈ, ਬਰਕਤ ਵੀ ਨਹੀਂ ਹੈ। ਉਹੀ ਕਹਿ ਰਿਹਾ, ਜਿਵੇਂ ਉਹ ਕਲੇਸ਼ ਕਰਕੇ ਗਿਆ ਨਾ, ਉਹੀ ਕਲੇਸ਼ ਹੁਣ ਉਹੀ ਊਧਮ ਮਚ ਰਿਹਾ, ਮਰਨ ਮਰਾਣ ਤੱਕ ਕਹਾਣੀ ਹੋ ਜਾਂਦੀ ਹੈ। ਗਲ ਨੂੰ ਹੱਥ ਪਾਉਂਦੇ ਐ ਭੈਣੇ, ਗਲ ਨੂੰ ਹੱਥ ਪਾਉਂਦੇ ਵੀ ਦੁੱਖ ਦੱਸੀਏ ਤੇ ਸਾਲਾ ਕਿਹਨੂੰ ਦੱਸੀਏ। ਇੱਕ ਇੱਕ ਮੈਨੂੰ ਬਾਪੂ ਐ ਦੱਸੀ, ਆਹ ਗੱਲ ਦੱਸੀ ਮੈਨੂੰ ਸੋਚ ਕੇ, ਇਹ ਕਤਲ ਦੀ ਗੱਲ ਕਿੱਥੇ ਬੋਲਦੀ ਹੈ? ਇਹ ਕਤਲ ਦੀ ਗੱਲ ਕਿੱਥੇ ਬੋਲਦੀ ਹੈ? ਕੋਈ ਜਵਾਨ ਬੰਦਾ ਹੈ ਬਾਪੂ, ਕਤਲ ਕਰ ਦਿੱਤਾ ਹੈ, ਮਾਰ ਦਿੱਤਾ, ਮਾਰ ਕੇ ਸਿੱਟਤਾ ਹੈ। ਹੈਂ, ਤੇਰਾ ਪੁੱਤ ਨੂੰ ਮਾਰਿਆ, ਉਹਦਾ ਕਤਲ।
ਕੀਤਾ ਹੈ। ਸੱਚ ਹੈ, ਸੱਚ ਹੈ ਬਾਪੂ। ਇਹ ਹੌਂਕਾ ਬਹਿ ਗਿਆ ਤੇਰੇ ਹੱਡਾਂ ਦੇ ਵਿੱਚ, ਜਵਾਨ ਪੁੱਤ ਕੱਢ ਕੇ ਲੈ ਗਏ। ਜਾਂਦੀ ਲੜਾਈ ਸਾਲੀ ਦੁਪਹਿਰਾ ਕੱਟ ਗਈ। ਜਾਂਦੀ ਲੜਾਈ ਮੇਰੇ ਬਾਪ, ਮੇਰਾ ਬਾਪ ਹੈ ਤੂੰ ਬਾਪੂ, ਅੱਖਾਂ ਨਹੀਂ ਭਰਨੀਆਂ ਮੇਰਾ ਬਾਪੂ। ਮੈਂ ਗੱਲ ਰੋਕ ਦੂੰਗਾ, ਮੈਂ ਪਹਿਲਾਂ ਦੱਸ ਦਿੰਦਾ, ਤੂੰ ਕਦੋਂ ਦਾ ਮੇਰੇ ਪਿੱਛੇ ਲੱਗਿਆ, ਮੈਂ ਤਾਂ ਹੀ ਤੇਰਾ ਹੁਕਮ ਨਹੀਂ ਚੱਕ ਰਿਹਾ। ਜਦੋਂ ਕਿਸੇ ਦੇ ਦੁੱਖ ਦੇ ਫੋੜੇ ਦੇ ਉੱਤੇ ਹੱਥ ਲਾਉਂਦੇ ਨਾ, ਦਰਦ ਹੁੰਦਾ ਹੈ। ਹੁਣ ਰੋਣਾ ਨਹੀਂ ਹੈਗਾ, ਜਿਹੜਾ ਹੋ ਗਿਆ ਉਹਦੇ ਭਾਣੇ ਤੇ ਰਹੋ, ਉਹਦੇ ਭਾਣੇ ਤੇ ਰਹੋ। ਘਰੋਂ ਸੱਦ ਕੇ ਲੈ ਗਏ, ਬਾਹਰ ਮਾਰ ਕੇ ਸਿੱਟਤਾ। ਇਹ ਤੇਰਾ ਪੁੱਤ ਸੀਗਾ, ਕਤਲ ਦੀ ਗੱਲ ਇੱਥੇ ਬੋਲਦੀ ਹੈ। ਹੁਣ ਉਹੀ ਲੱਛਣਾਂ ਦੇ ਉੱਤੇ ਦੂਜਾ ਆ ਰਿਹਾ, ਦੂਜਾ ਵੀ ਕੋਈ ਮਵਾਲੀਆਂ ਨਾਲ ਗੁੰਡਿਆਂ ਨਾਲ ਤੁਰਿਆ ਫਿਰਦਾ ਹੈ। ਬੋਲੋ, ਸਹੀ ਹੈ। ਇਹਦਾ ਫਿਰਕਾ ਹੈ ਤੁਹਾਡੇ ਘਰ ਦੇ ਵਿੱਚ ਭੈਣੇ। ਇੱਕ ਇੱਕ ਬਾਪੂ ਮੈਨੂੰ ਐ ਦੱਸ, ਇਹ ਫੁੱਲ ਨਸ਼ਾ ਕਰਕੇ ਦਾਰੂ ਪੀ ਕੇ ਬੰਦਾ ਮਰ ਗਿਆ, ਕੌਣ ਹੈ? ਹਾਂ ਠੀਕ ਹੈ, ਜਿਹੜੀ ਚੀਜ਼ ਤੇਰੇ ਘਰ ਤੇ ਨਹੀਂ ਸੀ ਤੂੰ ਉਹ ਚੀਜ਼ ਵਾਰਤੀ, ਇਹ ਚੀਜ਼ ਤੋਂ ਤੂੰ ਪਰੇ ਸੀਗਾ, ਕੋਹੋਂ ਦੂਰ ਸੀਗਾ ਮੇਰੇ ਬਾਪ। ਬਾਪੂ ਇਹ ਇਹ ਚੀਜ਼ ਦਾ ਰੌਲਾ ਹੈਗਾ। ਇੱਕ ਤੁਹਾਡੇ ਘਰ ਦੇ ਵਿੱਚ ਬਾਬੇ ਦਾ ਰੌਲਾ ਹੈਗਾ। ਭੈਣੇ ਘਰ ਨਾ ਜਿਵੇਂ ਹੋਰ ਤਰੀਕੇ ਦਾ ਹੋਇਆ ਪਿਆ, ਇਹ ਘਰ ਦੇ ਵਿੱਚ ਸਾਫ਼ ਸਫਾਈ ਨਹੀਂ ਹੈ, ਹੌਂਕ ਆਉਂਦੀ ਹੈ ਗੰਦੀ, ਸਮੈਲ ਆਉਂਦੀ ਹੈ, ਠੀਕ ਹੈ। ਜਿੰਨੀ ਮਰਜ਼ੀ ਸਫਾਈ ਕਰ ਲਈਏ ਉਹ ਗੰਦੀ ਸਮੈਲ ਤਾਂ ਵੀ ਆਉਣੀ ਹੈ। ਕੱਪੜਿਆਂ ਚੋਂ ਆਉਂਦੀ ਹੈ, ਰੋਟੀ ਚੋਂ ਮੁਸ਼ਕ ਮਾਰਦਾ ਹੈ, ਚਿੱਤ ਨਹੀਂ ਮੰਨਦਾ, ਧੱਕਾਸ਼ਾਹੀ ਹੋ ਰਹੀ ਹੈ। ਹੁਣ ਜੋ ਦਿਨ ਲੰਘ ਰਹੇ ਧੱਕੇ ਨਾਲ ਲੰਘ ਰਹੇ ਹੈ। ਹੁਣ ਇੱਕ ਤਾਂ ਇਹ ਚੀਜ਼ ਦਾ ਰੌਲਾ ਕਢਾਉਣਾ ਹੈ, ਇੱਕ ਬਾਬੇ ਦਾ ਰੌਲਾ ਕਢਾਉਣਾ ਹੈ, ਦੋ ਚੀਜ਼ਾਂ ਦਾ ਰੌਲਾ ਕਢਾਉਣਾ ਭੈਣੇ। ਘਰ ਦੇ ਵਿੱਚ ਕਲੇਸ਼ ਨਹੀਂ ਹੋਊਗਾ, ਘਰ ਦੇ ਵਿੱਚ ਉਦਮ ਨਹੀਂ ਮਚੂਗਾ, ਦੂਜਾ ਪੁੱਤ ਤੇਰੇ ਤੇਰਾ ਕੋਲ ਰਹੂਗਾ, ਸਿੱਧੇ ਰਸਤੇ ਲੱਗ ਜੂਗਾ।
ਕੋਈ ਨੂੰਹ ਤੇਰੀ ਵਸਣ ਲੱਗ ਜੂਗੀ, ਸਭ ਕੁਝ ਹੋਣ ਲੱਗ ਜੂਗਾ। ਤੇਰੇ ਘਰ ਦੇ ਵਿੱਚ ਫਾਇਦਾ ਮੇਰੇ ਪੀਰ ਤੋਂ ਕਰਾਉਣਾ, ਮੇਰੇ ਨਿਰੰਕਾਰ ਤੋਂ ਕਰਾਉਣਾ, ਅਕਾਲ ਪੁਰਖ ਤੋਂ ਕਰਾਉਣਾ, ਸਤਿਗੁਰ ਤੋਂ ਕਰਾਉਣਾ ਹੈ। ਮੈਂ ਤੈਨੂੰ ਕੋਈ ਐ ਨਹੀਂ ਕਹਿੰਦਾ ਪੀਰ ਮੰਨ, ਮੈਂ ਤੈਨੂੰ ਐ ਨਹੀਂ ਕਹਿੰਦਾ ਬਾਬੇ ਨੂੰ ਮੰਨ, ਜਿਹਦਾ ਭਾਣਾ ਮੰਨਦਾ ਤੂੰ ਉਹਨੂੰ ਮੰਨਣਾ। ਅਕਾਲ ਪੁਰਖ ਨੂੰ ਜਦੋਂ ਲੜ ਲੱਗਿਆ ਬਸ ਉਹਦਾ ਦਿਨ ਰਾਤ ਗੁਣਗਾਨ ਕਰਨਾ ਹੈ। ਇੱਕ ਮੇਰੇ ਕਹਿਣ ਦੇ ਉੱਤੇ ਬਾਪੂ ਇੱਕ ਛੋਟਾ ਜਿਹਾ ਉਪਾਅ ਕਰਨਾ, ਠੀਕ ਹੈ? ਦੋ ਢਾਈ ਸੌ ਦਾ ਸਮਾਨ ਆਊਗਾ, ਠੀਕ ਹੈ ਬਾਪੂ? ਤੇਰੇ ਤੇਰਾ ਪੁੱਤ ਸਿੱਧੇ ਰਸਤੇ ਲੱਗ ਜੂ, ਠੀਕ ਹੈ? ਗੱਲਾਂ ਸਹੀ ਆ ਹੁਣ? ਓਕੇ ਹੈ? ਵੀ ਇਹ ਚੀਜ਼ ਦਾ ਰੌਲਾ ਸੀ ਬਾਪੂ, ਇਹ ਚੀਜ਼ ਦੀ ਕਹਾਣੀ ਸੀਗੀ ਬਾਪੂ। ਇੱਕ ਜਾਂਦਾ ਜਾਂਦਾ ਯਾਰ ਮੈਨੂੰ ਗੱਲ ਦੱਸਦਾ, ਜਾਂਦਾ ਜਾਂਦਾ ਮੈਨੂੰ ਗੱਲ ਦੱਸਦਾ, ਇਹ ਮਕਾਨ ਕਿੱਥੇ ਡਿੱਗ ਪਿਆ ਸੀ? ਹੈਂ, ਧੜੰਮ ਕਰਕੇ ਥੱਲੇ ਆ ਗਿਆ। ਹਾਂ, ਇਹ ਕਦੋਂ ਦੀ ਗੱਲ ਹੈ? ਉਦੋਂ ਢਾਹ ਦਿੰਦੇ ਉਵੇਂ ਡਿੱਗਿਆ ਪਿਆ। ਮੈਂ ਕਿਹਾ ਨਾ ਵੀ ਘਰ ਦੇ ਵਿੱਚ ਊਧਮ ਮੱਚਿਆ ਪਿਆ ਹੈਗਾ ਉਹ ਚੀਜ਼ ਦੇ। ਹਾਂ, ਹੁਣ ਮਹਾਰਾਜ ਜੀ, ਗੁਰੂ ਜੀ, ਬਾਪ ਜੀ ਹੁਕਮ ਜਿਵੇਂ ਲਾਊਂਗਾ ਉਹ ਤਰੀਕੇ ਦੇ ਪਾਲਣਾ ਕਰਨੀ ਹੈ, ਠੀਕ ਹੈ ਜੀ? ਜਿਵੇਂ ਦੱਸੂਗਾ ਉਵੇਂ ਕਰਨਾ ਹੈ। ਕੋਈ ਮੈਂ ਤੈਨੂੰ ਉਹ ਨਹੀਂ ਕਹਿੰਦਾ ਉਹਨੂੰ ਮੰਨ, ਉਹਨੂੰ ਮੰਨ, ਉਹਨੂੰ ਮੰਨ। ਮੈਂ ਪਹਿਲਾਂ ਕਹਿ ਕੇ ਮੈਂ ਸਭ ਧਰਮ ਦਾ ਸਤਿਕਾਰ ਕਰਦਾ ਹੈ, ਮੈਨੂੰ ਸਭ ਇੱਕੋ ਵਰਗੇ ਹੈ, ਠੀਕ ਹੈ? ਗੁਰੂ ਘਰ ਮੈਂ ਜਾਂਦਾ, ਉਹ ਨਿਰੰਕਾਰ ਨੂੰ ਮੈਂ ਜਾਂਦਾ, ਉਹਦੀਆਂ ਉਹਦੀਆਂ ਆਪਾਂ ਮੰਨਦੇ ਹਾਂ, ਠੀਕ ਹੈ? ਤੁਸੀਂ ਉਸੇ ਅਕਾਲ ਪੁਰਖ ਦੀ ਹਜ਼ੂਰੀ ਲਾਉਣੀ ਹੈ, ਪਰ ਮੇਰੇ ਕਹਿਣ ਤੇ ਛੋਟਾ ਜਿਹਾ ਉਪਾਅ ਕਰਨਾ, ਠੀਕ ਹੈ? ਜੈ ਜੈਕਾਰ ਤੇ ਬੇੜੇ ਪਾਰ ਹੈ। ਤੇਰੇ ਪੁੱਤ ਦਾ ਨਾਂ ਕੀ ਹੈ? ਕੁਲਦੀਪ। ਮੈਨੂੰ ਐ ਕਰ, ਤੇਰੇ ਕੋਲ ਦਸ ਰੁਪਈਏ ਹੈਗੇ ਦੇ ਦੇ ਮੈਨੂੰ ਜੇ ਹੈਗੇ, ਜੇ ਨਹੀਂ ਹੈ ਤਾਂ ਮੈਂ ਕੋਲੋਂ ਲੈ ਲੈਂਦਾ। ਬਾਪੂ ਕੁਹਾੜੀ ਇੰਨੀ ਤਿੱਖੀ ਯਾਰ, ਬੱਕਰੀਆਂ ਚਾਰਦਾ, ਬੱਕਰੀਆਂ ਚਾਰਦਾ, ਤੇਰੇ ਅੱਗੇ ਲੰਗ ਵਰਦਾ।
ਜਾਂਦਾ ਜਾਂਦਾ ਦੱਸ ਨਹੀਂ ਗਿਆ, ਗੱਲ ਦੱਸ ਗਿਆ ਨੀ ਕਮਲਾ ਲਿਖੀ ਲੇਖ ਦੀ। ਪਹਿਲਾਂ ਤੇਰਾ ਨੂਰ ਵੇਖਣਾ, ਫੇਰ ਲਵਾਂਗੇ ਫਕੀਰੀ ਤੇਰੇ ਪੇਖ ਦੀ। ਪਹਿਲਾਂ ਤੇਰਾ ਨੂਰ ਵੇਖਣਾ, ਲਵਾਂਗੇ ਫਕੀਰੀ ਤੇਰੇ ਪੇਖ ਦੀ। ਪਹਿਲਾਂ ਤੇਰਾ ਨੂਰ ਵੇਖਣਾ ਵੇਖਣਾ।
ਬਾਪੂ ਕੋਈ ਸਮਾਨ ਲਿਖ ਕੇ ਦਊਂਗਾ ਤੈਨੂੰ ਮੈਂ, ਹੁਣ ਤੂੰ ਆਰਾਮ ਕਰਕੇ ਰਜਾਈ ਦੇ ਵਿੱਚ ਬਹਿ ਜਾ, ਇਹ ਤੇਰੇ ਕੋਲ ਰੱਖੀ, ਠੀਕ ਹੈ? ਤੇਰੀ ਵਧੀਆ ਤੈਨੂੰ ਮੈਂ ਤੇਰਾ ਕੰਮ ਚਲਾ ਦੂੰਗਾ, ਠੀਕ ਹੈ? ਇਹ ਤੇਰੇ ਕੋਲ ਰੱਖੀ, ਤੇਰਾ ਪੁੱਤ ਸਹੀ ਰਸਤੇ ਲਿਆ ਦੂੰਗਾ। ਜੋ ਮਰਜ਼ੀ ਕਰਾਂ, ਚੰਗਾ ਕਰਾਂ, ਮਾੜਾ ਕਰਾਂ, ਟੂਣਾ ਕਰਾਂ, ਟੰਮਣ ਕਰਾਂ, ਮੈਂ ਜੋ ਮਰਜ਼ੀ ਕਰਾਂ, ਠੀਕ ਹੈ? ਹੁਣ ਤੂੰ ਵੀ ਬਾਬਾ ਜਿਹੜਾ ਆ ਬੱਚਾ ਖੇਡਦਾ ਹੈਗਾ, ਇਹਦੀ ਸਦਾ ਗੁੱਡੀ ਚੜੀ ਰਹੇ, ਉਹ ਲਾ ਦੇ, ਠੀਕ ਹੈ? ਬਸ ਜਿੰਨੇ ਇੱਥੇ ਇੱਕ ਬੰਦੇ ਬੈਠੇ, ਜਿੰਨੇ ਵੀ ਦਰਬਾਰ ਦੇ ਵਿੱਚ, ਜਿੰਨੇ ਵੀ ਭੈਣਾਂ ਭਰਾ, ਇੱਕ ਸਵਾਲ ਕਰਨਾ ਮੈਂ ਤੁਹਾਡੇ ਨਾਲ। ਦੋ, ਆਪਾਂ ਹਰੇਕ ਦਰਬਾਰ ਦੇ ਵਿੱਚ, ਦਰਗਾਹ ਦੇ ਵਿੱਚ ਬੋਹੜ ਜਾਂ ਪਿੱਪਲ ਕਿਉਂ ਲੱਗਿਆ ਹੁੰਦਾ? ਬੋਲੋ, ਦੱਸੋ ਬਾਈ, ਬੋਲੋ ਬੋਲੋ ਬੇਟਾ। ਹਾਂਜੀ, ਬੋਹੜ ਜਾਂ ਪਿੱਪਲ ਕਿਉਂ ਲੱਗਿਆ ਹੁੰਦਾ ਹੈ? ਹੈਂ, ਮੈਂ ਦੱਸਾਂ, ਜਿਹੜਾ ਬੋਹੜ ਔਰ ਬੇਟਾ ਜੀ ਬੈਠ ਜਾਓ ਦੋ ਮਿੰਟ, ਬੇਟਾ ਬੈਠ ਜਾਓ। ਜਿਹੜਾ ਬੋਹੜ ਔਰ ਪਿੱਪਲ ਹੁੰਦਾ ਹੈ ਨਾ, ਇਹਦੀ ਉਮਰ ਬਹੁਤ ਹੈ। ਇਹ ਜਿੱਥੇ ਲੱਗ ਜਾਵੇ ਨਾ ਬੋਹੜ, ਜਿਹੜੇ ਨਾਲ ਵਾਲੇ ਮਕਾਨ ਹੁੰਦੇ ਆ, ਉਹਨਾਂ ਦੇ ਨੀਹਾਂ ਦੇ ਵਿੱਚ ਇਹਦੀਆਂ ਜੜ੍ਹਾਂ ਵੜ ਜਾਂਦੀਆਂ। ਇਹਦੀਆਂ ਜੜ੍ਹਾਂ ਜਿੰਨੀਆਂ ਮਰਜ਼ੀ ਕੱਟ ਦੋ, ਇਹ ਕਦੇ ਡਿੱਗਦਾ ਨਹੀਂ ਹੈ। ਉਵੇਂ ਮੇਰੇ ਪੀਰ ਦੀ ਕਹਾਣੀ ਹੈ, ਜਿਹੜੇ ਇਹਦੇ ਮੰਨਣ ਵਾਲੇ ਨਾ, ਜਿੰਨਾ ਮਰਜ਼ੀ ਉਹਨਾਂ ਦੀ ਜੜ੍ਹਾਂ ਵੱਢੀ ਜਾਓ, ਮੇਰੇ ਪੀਰ ਦੇ ਚੇਲੇ ਕਦੇ ਡਿੱਗਦੇ ਨਹੀਂ। ਬੋਹੜ ਪਿੱਪਲ ਤਾਂ ਦਰਬਾਰਾਂ ਦੇ ਵਿੱਚ ਖੜੇ ਹੁੰਦੇ ਆ। ਬਾਬਾ ਤੇਰੇ ਸੱਚੇ ਦਰਬਾਰ ਦੀ
ਸਦਾ
ਬੰਦੇ ਦੇ ਜਿਉਣ ਜੀਣੇ ਸੇ ਲੈ ਕੇ ਜਿਉਣ, ਜਦੋਂ ਪੈਦਾ ਹੁੰਦਾ ਹੈ, ਪੈਦਾ ਵੀ ਨਹੀਂ ਹੁੰਦਾ, ਜਦੋਂ ਮਰ ਜਾਂਦਾ, ਜਮਾਂ ਹੀ ਮਰ ਜਾਂਦਾ ਹੈ। ਜੀਣੇ ਤੋਂ ਲੈ ਕੇ ਮਰਨ ਤੱਕ ਬੰਦੇ ਦੇ ਕੌਣ ਨਾਲ ਜਾਂਦਾ ਹੈ? ਬੋਲੋ, ਬਹਿ ਜਾਓ, ਬਹਿ ਜਾਓ। ਹਾਂਜੀ ਬਾਈ ਜੀ, ਮਹਾਰਾਜ ਜੀ, ਬੰਦੇ ਤੇ ਜੀਵਨ ਤੋਂ ਲੈ ਕੇ ਮਰਨ ਤੱਕ ਕੌਣ ਨਾਲ ਜਾਂਦਾ ਹੈ?
ਨਹੀਂ ਜਾਂਦੀ, ਨਹੀਂ ਜਾਂਦਾ, ਨਹੀਂ ਜਾਂਦਾ। ਜੀਨੇ ਸੇ ਲੈ ਕੇ ਮਰਨ ਤੱਕ। ਹਾਂ, ਨਾਲ ਜਾਂਦਾ ਹੈ, ਜਿਉਣ ਤੋਂ ਲੈ ਕੇ ਮਰਨ ਤੱਕ। ਦੱਸੀਏ ਫਿਰ, ਹੁਣ ਧਿਆਨ ਨਾਲ ਗੱਲ ਸੁਣਨੀ ਹੈ। ਹੱਕ ਲਾਈ ਲਾ ਬਾਈ ਪਰਵਿੰਦਰ, ਜਿਉਣ ਤੋਂ ਲੈ ਕੇ ਮਰਨ ਤੱਕ ਪਤਾ ਕੌਣ ਨਾਲ ਜਾਂਦਾ ਹੈ ਬਾਪੂ? ਪਾਣੀ। ਪਾਣੀ ਜਾਂਦਾ ਹੈ। ਦੋ ਹੀ ਮਿੰਟ ਦੇ ਵਿੱਚ ਦੱਸ ਦਿੰਦਾ ਕਿਵੇਂ ਜਾਂਦਾ ਹੈ। ਮਾਂ ਦੇ ਗਰਭ ਦੇ ਅੰਦਰ ਜਦੋਂ ਬੱਚਾ ਪੈਦਾ ਹੁੰਦਾ ਹੈ ਨਾ, ਪਾਲਣ ਪੋਸ਼ਣ ਨੂੰ ਕੰਮ ਆਵੇ ਪਾਣੀ। ਜਦੋਂ ਬੱਚਾ ਜਨਮ ਲੈ ਲੈਂਦਾ ਹੈ, ਉਹਨੂੰ ਨਵਾਉਣ ਵਾਸਤੇ ਕੰਮ ਆਵੇ ਪਾਣੀ। ਗੁੜਤੀ ਦੇ ਵਿੱਚ ਮਿਲਾਇਆ ਜਾਵੇ ਪਾਣੀ। ਮੇਰੇ ਹੱਥ ਦੀ ਲੈ ਲੈ ਗੁੜਤੀ। ਜਦੋਂ ਹੋਰ ਜਵਾਨ ਹੋਇਆ, ਕਿਸੇ ਮੋੜ ਖਲਿਆਣ ਦੇ ਉੱਤੇ ਡਿੱਗ ਪੈਂਦਾ, ਕੋਈ ਚੱਕਰ ਚੁੱਕਰ ਖਾ ਕੇ ਕਈਆਂ ਨੂੰ ਆ ਜਾਂਦੇ ਆ, ਉਦੋਂ ਕੰਮ ਆਵੇ ਪਾਣੀ। ਆਪਾਂ ਕੋਈ ਬੰਦਾ ਚੱਕਰ ਖਾ ਕੇ ਡਿੱਗ ਪੈਂਦਾ, ਆਪਾਂ ਕੀ ਕਹਿੰਦੇ ਆ? ਪਾਣੀ ਲਾ। ਉਦੋਂ ਐਵੇਂ ਕਿਉਂ ਨਹੀਂ ਕੋਕਾ ਕੋਲਾ ਪਿਆਓ ਜਾਂ ਸੱਠ ਰੁਪਈਆ ਲੈ ਕੇ ਗੁੰਗਰੂ ਪਿਆਓ, ਨੀਲੇ ਢੱਕ ਹਰਾ ਢੱਕ, ਕੀ ਕਹਿੰਦੇ ਆ? ਪਾਣੀ। ਜਦੋਂ ਬੱਚੇ ਦਾ ਵਿਆਹ ਹੁੰਦਾ ਬੰਦੇ ਦਾ, ਮਹਿੰਦੀ ਦੇ ਵਿੱਚ ਮਿਲਾਇਆ ਜਾਵੇ ਪਾਣੀ। ਵਿਆਹ ਕੇ ਘਰ ਲੈ ਆਉਂਦੇ ਮੁੰਡੇ ਨੂੰ, ਮਾਂ ਵਾਰ ਕੇ ਪੀਵੇ ਪਾਣੀ। ਇੱਥੇ ਪਾਣੀ ਨੇ ਸਾਥ ਨਹੀਂ ਛੱਡਿਆ। ਅਖੀਰ ਦਿਨ ਆ ਗਏ ਲਾਸਟ ਦੇ ਮਰਨ ਵਾਲੇ, ਮੇਰੇ ਹੱਥ ਦਾ ਚਮਚਾ ਲੈ ਲੈ ਓਏ। ਮਰਨ ਦੇ ਮਤਲਬ ਲਾਸਟ ਆ ਜਾਂਦੇ ਆ, ਜਾਂਦਾ ਜਾਂਦਾ ਮੇਰੇ ਹੱਥ ਘੂੰਟ ਪਾਣੀ ਪੀ ਜਾ, ਪਿਆਉਂਦੇ ਆ, ਮਰ ਗਿਆ, ਅਜੇ ਵੀ ਖਹਿੜਾ ਨਹੀਂ ਛੱਡਿਆ ਪਾਣੀ। ਘੜੇ ਭੰਨ ਦੇ ਲਈ ਕੰਮ ਆਵੇ ਪਾਣੀ। ਘੜੇ ਭੰਨ ਕਰਦੇ ਨਾ ਤੌੜੇ ਦੇ ਨਾਲ, ਜਦੋਂ ਬੱਬਰ ਫੁੱਟਦਾ ਕੰਮ ਆਵੇ ਪਾਣੀ। ਇੱਥੇ ਵੀ ਪਾਣੀ ਨੇ ਕੰਮ ਨਹੀਂ ਛੱਡਿਆ। ਤੀਜਾ ਦਿਨ ਹੋ ਗਿਆ, ਬੰਦੇ ਨੂੰ ਸਾੜਤਾ, ਸੱਤ ਤੌੜੇ ਭਰ ਭਰ ਡੋਲੋ, ਸਾਲਾ ਪ੍ਰਕਾਸ਼ ਤੱਤਾ ਬੜਾ ਸੀਗਾ। ਹੱਡੀਆਂ ਨੂੰ ਧੋ ਕੇ ਫੁੱਲ ਬਣਾ ਜਾਵੇ ਪਾਣੀ। ਇੱਥੇ ਵੀ ਪਾਣੀ ਨੇ ਸਾਥ ਨਹੀਂ ਛੱਡਿਆ। ਬਾਰਾਂ ਦਿਨ ਹੋ ਗਏ, ਇਹਨੂੰ ਹਰਿਦੁਆਰ ਲੈ ਜਾਓ, ਗੰਗਾ ਦੇ ਵਿੱਚ ਰੋੜ ਕੇ ਲੈ ਜਾਵੇ ਪਾਣੀ।
ਪਾਣੀ।
ਜਿਉਣ ਤੋਂ ਲੈ ਕੇ ਮਰਨ ਤੱਕ ਕੌਣ ਆਇਆ ਨਾਲ?
ਪਾਣੀ।
ਪਾਣੀ ਜਾਂਦਾ ਹੈ। ਕਹਿ ਬਾਬਾ ਤੇਰੇ ਸੱਚੇ ਦਰਬਾਰ ਦੀ
ਸਦਾ ਜੈ।